ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ ਪੰਜਾਬ anganwadi ਵਰਕਰਾਂ ਦੇ ਲਈ ਨਵੀਂ ਭਰਤੀ ਨਿਕਲ ਕੇ ਆਈ ਹੈ। ਕੁੱਲ ਬਾਰਾਂ ਸੌ ਚਾਲੀ ਪੋਸਟਾਂ ਨਿਕਲੀਆਂ ਨੇ, ਜਿਨ੍ਹਾਂ ਨੂੰ ਬਾਰ੍ਹਵੀਂ ਪਾਸ ਸਟੂਡੈਂਟਸ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਵੀ ਬਾਰ੍ਹਵੀਂ ਪਾਸ ਹੋ ਔਰ ਤੁਹਾਡੀ ਉਮਰ ਅਠਾਰਾਂ ਤੋਂ ਚਾਲੀ ਸਾਲ ਦੇ ਵਿੱਚ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਸੈਲਰੀ ਕਿੰਨੀ ਹੋਵੇਗੀ, ਫਾਰਮ ਕਦੋਂ ਤੋਂ ਭਰੇ ਜਾਣਗੇ ਅਤੇ ਪੂਰੀ ਜਾਣਕਾਰੀ ਕੀ ਹੈ, ਪੂਰੀ ਇਨਫੋਰਮੇਸ਼ਨ ਆਪਾਂ ਸ਼ੇਅਰ ਕਰਾਂਗੇ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਤੁਹਾਨੂੰ ਆਪਣੇ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਦੀ ਤਾਜ਼ਾ ਅਪਡੇਟ ਦੇ ਉੱਪਰ। ਤਾਂ ਦੋਸਤੋ, ਦੇਖ ਸਕਦੇ ਹੋ, ਪੰਜਾਬ ਵਿੱਚ anganwadi ਵਰਕਰ ਅਤੇ ਹੈਲਪਰਾਂ ਦੇ ਲਈ ਬਾਰਾਂ ਸੌ ਚਾਲੀ ਪੋਸਟਾਂ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੁਰੂ ਹੋਣ ਜਾ ਰਹੀਆਂ ਨੇ, ਜਿਸ ਦੇ ਬਾਰੇ ਕੈਬਨਿਟ ਮੰਤਰੀ ਨੇ ਦੱਸਿਆ ਕਿ anganwadi ਕੇਂਦਰਾਂ ਦੀ ਪ੍ਰਵਾਨਗੀ ਨਾਲ ਹੁਣ anganwadi ਹੈਲਪਰਾਂ ਦੀਆਂ ਬਾਰਾਂ ਸੌ ਚਾਲੀ ਅਸਾਮਿਆਂ ਦੀ ਸਿਰਜਣਾ ਕੀਤੀ ਜਾਵੇਗੀ। ਜਲਦ ਹੀ ਜੋ ਬਾਰਾਂ ਸੌ ਚਾਲੀ ਪੋਸਟਾਂ ਆ, ਇਹਨਾਂ ਦੀ ਭਰਤੀ ਕੀਤੀ ਜਾਵੇਗੀ। ਔਰ ਇਸ ਦੇ ਵਿੱਚ ਜੋ ਪਹਿਲਾਂ anganwadi ਹੈਲਪਰ ਨੂੰ ਬਾਈ ਸੌ ਪੰਜਾਹ ਰੁਪਏ ਪ੍ਰਤੀ ਮਹੀਨਾ ਹੋਵੇਗਾ ਅਤੇ ਵਰਕਰ ਨੂੰ ਪੰਜ ਹਜ਼ਾਰ ਰੁਪਏ ਅਤੇ ਹੈਲਪਰ ਨੂੰ ਹੁਣ ਇਕੱਤੀ ਸੌ ਰੁਪਏ ਮਹੀਨਾ ਕਰ ਦਿੱਤਾ ਗਿਆ, ਔਰ ਹਰ ਸਾਲ ਪੰਜ ਸੌ ਰੁਪਏ ਦਾ ਵਾਧਾ ਇਸ ਭਰਤੀ ਦੇ ਵਿੱਚ anganwadi ਵਰਕਰ ਅਤੇ ਹੈਲਪਰਾਂ ਦਾ ਕੀਤਾ ਜਾਣ ਵਾਲਾ ਗਾ। ਹੁਣ ਗੱਲ ਕਰਦੇ ਹਾਂ anganwadi worker, anganwadi mini worker ਅਤੇ ਹੈਲਪਰ, ਤਿੰਨਾਂ ਵਿੱਚ ਪੋਸਟਾਂ ਆਉਣਗੀਆਂ ਅਲੱਗ-ਅਲੱਗ। ਦੇਖਣਾ ਇਹ ਹੋਵੇਗਾ ਕਿ ਵਰਕਰ ਦੇ ਲਈ ਕਿੰਨੀਆਂ ਪੋਸਟਾਂ ਹੋਣਗੀਆਂ, ਹੈਲਪਰ ਲਈ ਕਿੰਨੀਆਂ ਹੋਣਗੀਆਂ ਅਤੇ ਮਿਨੀ ਵਰਕਰ ਲਈ ਕਿੰਨੀਆਂ ਪੋਸਟਾਂ ਹੋਣਗੀਆਂ। ਔਰ ਆਫਿਸ ਲਈ ਜੋ ਵੈਬਸਾਈਟ ਹੈ W W dot S S W C D dot G V dot in 'ਤੇ ਜਾ ਕੇ ਤੁਸੀਂ ਇਹਨਾਂ ਪੋਸਟਾਂ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਔਰ ਗੱਲ ਕਰੀਏ ਆਪਾਂ ਵਰਕਰ ਦੀ ਕੁਆਲੀਫਿਕੇਸ਼ਨ ਦੀ, ਤਾਂ ਵਰਕਰ ਦੇ ਲਈ ਪਲੱਸ ਟੂ ਕਲਾਸ ਲਾਜ਼ਮੀ ਹੋਣੀ ਚਾਹੀਦੀ ਹੈ ਅਤੇ ਤੁਸੀਂ ਦਸਵੀਂ ਹੈ ਜੋ ਪੰਜਾਬੀ ਭਾਸ਼ਾ ਵਿੱਚ ਪੰਜਾਬੀ ਸਬਜੈਕਟ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ। ਔਰ ਮੈਰਿਟ ਬੇਸ 'ਤੇ ਭਰਤੀ ਹੋਵੇਗੀ, ਸਿੱਧੀ ਭਰਤੀ ਤੁਹਾਡੇ ਨੰਬਰਾਂ 'ਤੇ ਡਿਪੈਂਡ ਕਰਦੀ ਹੈ ਕਿ ਤੁਹਾਡੇ ਕਿੰਨੇ ਨੰਬਰ ਆ ਅਤੇ ਉਸ ਹਿਸਾਬ ਨਾਲ ਤੁਹਾਡੀ ਜੋ ਸਿਲੈਕਸ਼ਨ ਹੋ ਸਕਦੀ ਹੈ। anganwadi ਹੈਲਪਰ ਦੀ ਭਰਤੀ ਲਈ ਵਿੱਦਿਅਕ ਯੋਗਤਾ ਦਸਵੀਂ ਪਾਸ ਹੋਣੀ ਚਾਹੀਦੀ ਹੈ ਔਰ ਦਸਵੀਂ ਦੇ ਵਿੱਚੋਂ ਤੁਹਾਡੀ ਪੰਜਾਬੀ ਸਬਜੈਕਟ ਲਾਜ਼ਮੀ ਪਾਸ ਕੀਤਾ ਹੋਣਾ ਚਾਹੀਦਾ ਹੈਗਾ। ਉਮਰ ਸੀਮਾ ਦੀ ਗੱਲ ਕਰੀਏ, ਵਰਕਰ ਹੈਲਪਰ ਦੇ ਲਈ ਜੋ ਅਠਾਰਾਂ ਤੋਂ ਪੈਂਤੀ ਸਾਲ ਤੱਕ ਉਮਰ ਜਨਰਲ ਕੈਟਾਗਰੀ ਹੈ, S C S T category ਦੇ ਲਈ ਚਾਲੀ ਸਾਲ ਤੱਕ ਹੈ, ਈ ਐਕਸ ਸਰਵਿਸਮੈਨ ਜਾਂ ਦਿਵਿਆਂਗ ਦੇ ਲਈ ਪੰਤਾਲੀ ਸਾਲ ਤੱਕ ਏਜ ਰੱਖੀ ਗਈ ਹੈ। ਔਰ ਇਹ ਪੋਸਟਾਂ ਪੰਜਾਬ ਦੇ ਪਿੰਡ ਵਿੱਚ ਜੋ ਸੈਂਟਰ ਨੇ ਉਹਨਾਂ ਦੇ ਲਈ ਕੱਢੀਆਂ ਗਈਆਂ ਨੇ ਅਤੇ ਕੁਝ ਪੋਸਟਾਂ ਸ਼ਹਿਰੀ ਖੇਤਰ ਦੇ ਵਿੱਚ ਵੀ ਹੋਣਗੀਆਂ। ਔਰ ਇਹ ਪੋਸਟਾਂ ਆਲ ਪੰਜਾਬ ਦੇ ਲਈ ਹੈ, ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਵਿੱਚ ਰਹਿੰਦੇ ਹੋ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕੋਗੇ। ਔਰ ਇਸ ਦੇ ਵਿੱਚ ਜੋ ਮੈਰਿਟ ਰਹੇਗੀ ਉਹ ਤੁਹਾਡੇ ਦਸਵੀਂ ਦੇ ਅਤੇ ਪਲੱਸ ਟੂ ਦੇ, ਇਸ ਦੇ ਨਾਲ ਤੁਸੀਂ ਕੋਈ ਗ੍ਰੈਜੂਏਸ਼ਨ ਕੀਤੀ ਹੈ ਤਾਂ ਉਹਨਾਂ ਦੇ ਨੰਬਰ ਵੀ ਕਾਊਂਟ ਕੀਤੇ ਜਾਣਗੇ। ਫੋਰ ਐਗਜ਼ਾਮਪਲ, ਵਰਕਰ ਦੇ ਲਈ ਆਪਾਂ ਗੱਲ ਕਰੀਏ ਜਾਂ ਮਿਨੀ ਵਰਕਰ ਦੇ ਲਈ ਪਲੱਸ ਟੂ ਕਲਾਸ ਲਾਜ਼ਮੀ ਹੈ ਪਲੱਸ ਟੂ 'ਚ ਤੁਹਾਡੇ ਸੌ ਦੇ ਵਿੱਚੋਂ ਜਿੰਨੇ ਪਰਸੈਂਟ ਤੁਹਾਡੇ ਨੰਬਰ ਹੋਣਗੇ, ਉਸ ਹਿਸਾਬ ਨਾਲ ਤੁਹਾਨੂੰ ਇੱਥੇ ਨੰਬਰ ਦਿੱਤੇ ਜਾਣਗੇ। ਔਰ ਗ੍ਰੈਜੂਏਸ਼ਨ ਵਿੱਚੋਂ ਤੁਹਾਨੂੰ ਟੋਟਲ ਦਸ ਅੰਕ ਨੇ, ਦਸਾਂ ਵਿੱਚੋਂ ਤੁਹਾਡੇ ਕਿੰਨੇ ਪਰਸੈਂਟ ਬਣਦੇ ਆ, ਉਸ ਹਿਸਾਬ ਨਾਲ ਡਿਵਾਈਡ ਕਰਕੇ ਤੁਹਾਡੇ ਅੰਕ ਦਿੱਤੇ ਜਾਣਗੇ। ਉਸ ਤੋਂ ਬਾਅਦ ਬੀਐਡ ਕੀਤੀ ਹੈ ਤੁਸੀਂ, ਐਨਟੀਟੀ ਕੀਤੀ ਹੈ ਜਾਂ ਈਟੀਟੀ, ਇਹਨਾਂ ਤਿੰਨਾਂ ਵਿੱਚੋਂ ਕੋਈ ਇੱਕ ਕੋਰਸ ਤੁਸੀਂ ਕੀਤਾ ਆ ਤਾਂ ਤੁਹਾਨੂੰ ਦਸ ਨੰਬਰ ਮਿਲਣਗੇ ਔਰ ਤੁਹਾਡੇ ਪਰਸੈਂਟੇਜ ਦੇ ਹਿਸਾਬ ਨਾਲ ਦਸਾਂ ਨੰਬਰਾਂ ਵਿੱਚੋਂ ਕਾਊਂਟ ਕੀਤੇ ਜਾਣਗੇ। ਉਸ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਦੇ ਪੰਜ ਅੰਕ ਦਿੱਤੇ ਜਾਣਗੇ, ਤਾਂ ਇਸ ਦਾ ਵੀ ਬੈਨੀਫਿਟ ਤੁਸੀਂ ਲੈ ਸਕਦੇ ਹੋ। ਤਾਂ ਇਹ ਸੀ ਜੋ anganwadi ਵਰਕਰ ਅਤੇ ਹੈਲਪਰਾਂ ਦੀ ਭਰਤੀ। ਇਸ ਦੇ ਸੰਬੰਧੀ ਜਦੋਂ ਹੀ ਅਫੀਸ਼ੀਅਲ ਅਪਡੇਟ ਆਏਗਾ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।